jathedarkuldeepsinghgargaj ਹੋਣਾਂ ਦੇ ਵੱਲੋਂ ਇੱਕ ਜਿਹੜਾ ਮਤਾ ਜੋ ਕਿ ਪ੍ਰੈਸ ਨੋਟ ਵਰਗਾ ਜਿਹੜਾ ਲੱਗਦਾ ਹੈਗਾ ਉਹ ਜਾਰੀ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਨਾਮ ਹੈ ਉਹ ਕਿਸੇ ਵੀ ਧਿਰ ਦੇ ਵੱਲੋਂ ਨਾ ਵਰਤਿਆ ਜਾਵੇ। ਥੋੜ੍ਹਾ ਜਿਹਾ ਆਪਾਂ ਇਹਦੇ ਤੇ ਡਿਟੇਲਡ ਵਿਸ਼ਲੇਸ਼ਣ ਇਹਦੇ ਤੇ ਕਰਨਾ ਹੈਗਾ ਹੈ। ਕੀ ਫਿਰ ਇਹ ਦੋ ਦਸੰਬਰ ਵਾਲੇ ਜਿਹੜੇ ਹੁਕਮਨਾਮੇ ਲਾਗੂ ਕੀਤੇ ਗਏ ਸੀ, ਕੀ ਇਹਦੇ ਉਲਟ ਨਹੀਂ ਖੜਾ ਹੋ ਜਾਏਗਾ ਫਿਰ? ਇਹ ਕੀ ਸਾਰਾ ਹੈ, ਤੁਸੀਂ ਇਹਨੂੰ ਕਿਸ ਪੱਖ ਤੋਂ ਦੇਖਦੇ?
ਇਹ ਕਿਹਾ ਜਾ ਰਿਹਾ ਵੀ ਕੁਛ ਧਿਰਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਂ ਵਰਤ ਕੇ ਆਪਣੀ ਰਾਜਨੀਤੀ ਕਰ ਰਹੀਆਂ।
ਜੀ। ਹੂੰ
ਸੋ ਅਸੀਂ ਬੇਨਤੀ ਕਰਦੇ ਹਾਂ ਕਿ ਵੀ ਕੋਈ ਵੀ ਧਿਰ ਆ ਜਿਹੜੀ ਉਹ ਅਕਾਲ ਤਖਤ ਦਾ ਨਾਂ ਨਾ ਵਰਤੇ।
ਹੂੰ
ਸੋ ਜੇ ਤੁਸੀਂ ਇਕੱਠੇ ਨਹੀਂ ਹੋਣਾ, ਤੁਸੀਂ ਆਪਣੇ ਚੁੱਲ੍ਹੇ ਨਹੀਂ ਸਮੇਟਣੇ, ਤਾਂ ਤੁਹਾਨੂੰ ਤੁਹਾਡੀ ਜਿਹੜੀ ਹੈਗੀ ਆ ਉਹ ਮੁਬਾਰਕ।
ਹੂੰ ਹੂੰ ਹੂੰ
ਵੀ ਦੂਸਰਾ ਹੈਗਾ ਵੀ ਜੇ ਕਿਸੇ ਨੇ ਦੋ ਦਸੰਬਰ ਵਾਲੇ ਹੁਕਮਨਾਮੇ ਮੰਨਣੇ ਆ ਜਾਂ ਨਹੀਂ ਮੰਨਣੇ, ਇਹ ਤੁਹਾਡੀ ਮਰਜ਼ੀ ਆ। ਸੋ ਇਹ ਬੜਾ ਕਨਫਿਊਜ਼ਿੰਗ ਹੈਗਾ।
ਮਤਲਬ ਇਦਾਂ, ਮਤਲਬ ਜੇ ਤਖਤ ਸਾਹਿਬਾਨ ਤੋਂ ਇਹ ਗੱਲ ਵੀ ਮੰਨਣੇ ਜਾਂ ਨਹੀਂ ਮੰਨਣੇ ਆਪਣੀ ਮਰਜ਼ੀ, ਇਹ ਕਿੱਦਾਂ ਹੋ ਗਿਆ?
ਹਾਂ, ਇੱਕ ਹੂੰ ਨਹੀਂ, ਤਖਤ ਦੇ ਜਿਹੜੇ ਸ਼੍ਰੀ ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਹੁਕਮ ਹੁੰਦਾ ਉਹਦੇ ਵਿੱਚ ਨਾ ਮੰਨਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੁੰਦੀ।
ਹੂੰ ਇੱਥੋਂ ਤਾਂ ਇਦਾਂ ਲੱਗ ਰਿਹਾ ਕਿ ਜਿਸ ਮਿਸ਼ਨ ਦੇ ਲਈ ਇਹਨਾਂ ਨੂੰ ਲਿਆਂਦਾ ਗਿਆ ਸੀ, ਜਿਸ ਤਰੀਕੇ ਦੇ ਨਾਲ ਸਵੇਰੇ ਦੋ ਵੱਜ ਕੇ ਤੇ ਪੰਜਾਹ ਮਿੰਟ ਤੇ ਜਿਸ ਤਰੀਕੇ ਦੇ ਨਾਲ ਇਹਨਾਂ ਦੀ ਆਪਾਂ ਕਹਿ ਲਈਏ ਕਿ ਇਹਨਾਂ ਨੂੰ ਜਥੇਦਾਰੀ ਦਿੱਤੀ ਗਈ ਸੀ, ਫਿਰ ਉਹਦੇ 'ਚ ਪੂਰਾ ਵੀ ਨਹੀਂ ਉਧਰਲੇ ਬੰਨੇ ਉਤਰ ਰਹੇ ਤੇ ਪੂਰਾ ਇੱਧਰਲੇ ਪੱਖ 'ਚ ਵੀ ਨਹੀਂ ਆ ਰਹੇ। ਕਿਤੇ ਨਾ ਕਿਤੇ ਉਹ ਵਿਚਾਲੇ ਜਿਹਾ ਜਿੱਦਾਂ ਕਨਫਿਊਜ਼ਨ ਜੀ ਨਹੀਂ ਹੁੰਦੀ ਵੀ ਉੱਧਰ ਵੀ ਰਹਿ ਜੇ ਤੇ ਇੱਧਰ ਵੀ ਰਹਿ ਜੇ।
ਵੀ ਉਹ ਕਰਨਾ ਬਹੁਤ ਕੁਝ ਚਾਹ ਰਹੇ ਆ ਪਰ ਡਰ ਰਹੇ ਆ ਵੀ ਸੰਗ ਵੀ ਸੰਗਤ ਦਾ ਜਿਹੜਾ ਗੁੱਸਾ ਹੈਗਾ ਕਿਤੇ ਸਾਡੇ ਤੇ ਨਾਜ਼ਲ ਨਾ ਹੋਵੇ।
ਹੂੰ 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 ਹੂੰ
ਕੱਲਾ ਜਥੇਦਾਰ ਨਹੀਂ, ਸਮੁੱਚੀ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਦੇ ਰਾਹੀਂ ਹੀ ਇਹ ਮਤੇ ਆਉਂਦੇ ਹੈਗੇ ਆ ਨਾ।
ਹੂੰ ਹੂੰ ਹੂੰ
ਸੋ ਸਾਨੂੰ ਲਗਾਤਾਰ ਇਹ ਸੂਚਨਾ ਮਿਲ ਰਹੀ ਸੀ ਵੀ ਉਹ ਵੱਡਾ ਕੁਝ ਕਰਨਾ ਚਾਹੁੰਦੇ। ਹੋ ਸਕਦਾ ਜੇ ਸੰਗਤ ਦਾ ਨੈਤਿਕ ਦਬਾਅ ਨਾ ਹੁੰਦਾ, ਸੋਸ਼ਲ ਮੀਡੀਆ ਤੇ ਸਿੱਖ ਸੰਗਤਾਂ ਆਪਣੇ ਵਿਚਾਰ ਪ੍ਰਗਟ ਨਾ ਕਰਦੀਆਂ, ਤਾਂ ਹੋ ਸਕਦਾ ਉਹ ਪੰਜ ਮੈਂਬਰੀ ਕਮੇਟੀ ਨੂੰ ਭੰਗ ਕਰਨ ਦਾ ਜਾਂ ਕੋਈ ਉਹ ਤੇ ਰੋਕ ਲਾਉਣ ਦਾ, ਉਹਦੀਆਂ ਸਰਗਰਮੀਆਂ ਦਾ ਇਹ ਫੈਸਲਾ ਲੈ ਲੈਂਦੇ।
ਜੀ ਹੂੰ ਹੂੰ
ਪਰ ਜੇ ਤੁਸੀਂ ਹੁਣ ਇਹ ਕਹਿ ਦਿਓ ਵੀ ਜਿਹੜੀ ਧਿਰ ਸਪਸ਼ਟ ਰੂਪ ਵਿੱਚ ਬਾਗੀ ਹੋ ਗਈ ਆ ਅਕਾਲ ਤਖਤ ਦੇ ਹੁਕਮਨਾਮਿਆਂ ਤੋਂ, ਜਾਂ ਜਿਹੜੇ ਭਗੌੜੇ ਹੋ ਗਏ ਨੇ ਅਕਾਲ ਤਖਤ ਦੇ ਹੁਕਮਨਾਮਿਆਂ ਤੋਂ, ਜਿਨ੍ਹਾਂ ਨੇ ਜਥੇਦਾਰਾਂ ਨੂੰ ਇੱਕ ਚਪੜਾਸੀਆਂ ਵਾਂਗ ਲਾਹ ਕੇ ਪਰਾਂ ਸੁੱਟ ਦਿੱਤਾ ਹੈਗਾ ਆਪਣੀ ਰਾਜਨੀਤੀ ਨੂੰ ਬਚਾਉਣ ਲਈ, ਜੇ ਅੱਜ ਦਾ ਜਥੇਦਾਰ ਇਹ ਕਹਿ ਰਿਹਾ ਵੀ ਉਹ ਵੀ ਰਾਜਨੀਤੀ ਕਰ ਸਕਦੇ ਆ, ਤਾਂ ਅਸੀਂ ਸਮਝਦੇ ਹਾਂ ਵੀ ਦੋ ਦਸੰਬਰ ਦੇ ਹੁਕਮਨਾਮਿਆਂ ਦੀ ਭਾਵਨਾ ਪੂਰੀ ਤਰ੍ਹਾਂ ਪ੍ਰਗਟ ਨਹੀਂ ਹੋਈ, ਉਹ ਤੋਂ ਉਲਟ ਦਿਸ਼ਾ ਵਿੱਚ ਕਾਰਜ ਕੀਤੇ ਜਾ ਰਹੇ ਆ।
ਜੀ ਜੀ ਹੂੰ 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 ਜੀ
ਸੋ ਇਹ ਮਰਿਆਦਾ, ਇਹਦੇ ਨਾਲ ਜਥੇਦਾਰ ਸਾਹਿਬ ਦੀ ਪਦਵੀ, ਜਿਹੜੇ ਵਰਤਮਾਨ ਜਥੇਦਾਰ ਆ ਉਹਨਾਂ ਦੀ ਸ਼ਖਸੀਅਤ ਵੀ ਸਵਾਲਾਂ ਦੇ ਘੇਰੇ ਵਿੱਚ ਆਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Akaal Channel ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਿਸਿਸ ਕਰਦੇ ਹੁੰਦੇ ਆ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈ। ਪਿਛਲੇ ਦਿਨੀ jathedarkuldeepsinghgargaj ਹੋਣਾਂ ਦੇ ਵੱਲੋਂ ਇੱਕ ਜਿਹੜਾ ਮਤਾ ਜੋ ਕਿ ਪ੍ਰੈਸ ਨੋਟ ਵਰਗਾ ਜਿਹੜਾ ਲੱਗਦਾ ਹੈਗਾ ਉਹ ਜਾਰੀ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਨਾਮ ਹੈ ਉਹ ਕਿਸੇ ਵੀ ਧਿਰ ਦੇ ਵੱਲੋਂ ਨਾ ਵਰਤਿਆ ਜਾਵੇ।
ਥੋੜ੍ਹਾ ਜਿਹਾ ਆਪਾਂ ਇਹਦੇ ਤੇ ਡਿਟੇਲਡ ਵਿਸ਼ਲੇਸ਼ਣ ਇਹਦੇ ਤੇ ਕਰਨਾ ਹੈਗਾ ਹੈ। ਕੀ ਫਿਰ ਇਹ ਦੋ ਦਸੰਬਰ ਵਾਲੇ ਜਿਹੜੇ ਹੁਕਮਨਾਮੇ ਲਾਗੂ ਕੀਤੇ ਗਏ ਸੀ, ਕੀ ਇਹਦੇ ਉਲਟ ਨਹੀਂ ਖੜਾ ਹੋ ਜਾਏਗਾ ਫਿਰ ਇਹ ਕੀ ਸਾਰਾ ਹੈ? ਤੁਸੀਂ ਇਹਨੂੰ ਕਿਸ ਪੱਖ ਤੋਂ ਦੇਖਦੇ ਹੋ?
ਹਾਂਜੀ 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 ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਆ। ਸੋ ਪਿਛਲੇ ਦਿਨੀ ਇਹ ਹੋਇਆ ਹੈਗਾ ਵੀ ਇੱਕ ਤਾਂ ਕੁਛ ਜਿਹੜੇ ਫੈਸਲੇ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਏ ਹੈਗੇ ਆ।
ਹੂੰ ਹੂੰ
ਅਸਲ 'ਚ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਸੁਣਾਉਣ ਦੀ ਜਿਹੜੀ ਮਰਿਆਦਾ ਹੈਗੀ ਆ, ਉਹ ਫਸੀਲ ਤੋਂ ਹੀ ਸੁਣਾਏ ਜਾਂਦੇ ਹੈਗੇ ਆ।
ਹੂੰ
ਸੋ ਫਸੀਲ ਤੋਂ ਜਿਹੜੇ ਸੁਣਾਏ ਗਏ ਹੈਗੇ ਆ, ਜਿਸ ਤਰ੍ਹਾਂ ਦੋ ਦਸੰਬਰ ਵਾਲੇ ਹੁਕਮਨਾਮੇ ਸੁਣਾਏ ਗਏ ਸੀ, ਉਹਦੇ ਵਿੱਚ ਹਰਜੋਤ ਸਿੰਘ ਬੈਂਸ ਆ ਜਿਹੜੇ, ਉਹਨਾਂ ਨੂੰ ਜਿਹੜੀ ਤਨਖਾਹ ਲਾਈ ਗਈ ਆ, ਉਹ ਨੰਗੇ ਪੈਰੀਂ ਚੱਲ ਕੇ ਆਏ ਆ, ਇੱਕ ਨਿਮਾਣੇ ਗੁਰਸਿੱਖ ਵਜੋਂ ਆਏ ਹੈਗੇ ਆ, ਪੰਜਾਬ ਦੇ ਮੰਤਰੀ ਨੇ।
ਜੀ ਬੈਂਸ ਜੀ। ਹੂੰ ਹੂੰ ਜੀ
ਸੋ ਇੱਕ ਉਹ ਪਰੰਪਰਾ ਜਿਹੜੀ ਦੁਬਾਰੇ ਉਹ ਇੱਕ ਤਰ੍ਹਾਂ ਨਾਲ ਪ੍ਰਜਵਲਿਤ ਹੋਈ ਆ, ਜੋ ਆਪਾਂ ਕਹਿੰਦੇ ਸੀਗੇ ਵੀ ਦੋ ਦਸੰਬਰ ਨੂੰ ਹੋਈ ਸੀਗੀ।
ਹੂੰ ਜੀ।
ਸੋ ਉਹਦੇ ਹਿਸਾਬ ਨਾਲ ਇਹ ਹੋਇਆ। ਤੇ ਦੂਸਰਾ ਕੁਝ ਜੰਮੂ ਕਸ਼ਮੀਰ ਦੇ ਸਿੰਘ ਸੀਗੇ ਜਿਨ੍ਹਾਂ ਤੇ ਦੋਸ਼ ਸੀ ਵੀ ਉਹਨਾਂ ਨੇ ਪ੍ਰੋਫੈਸਰ ਦਰਸ਼ਨ ਸਿੰਘ ਉਹਨਾਂ ਦਾ ਪ੍ਰੋਗਰਾਮ ਆ ਜਿਹੜਾ ਉਹ ਕਰਵਾਇਆ ਸੀ, ਉਹ ਉਹ ਫੈਸਲੇ ਫਸੀਲ ਤੋਂ ਹੋਏ ਆ।
ਜੀ। ਜੀ।
ਉਹ ਤੋਂ ਬਾਅਦ ਇੱਕ ਪ੍ਰੈਸ ਨੋਟ ਨੁਮਾ ਜਿਹੜਾ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਹੈਗਾ ਪ੍ਰੈਸ ਨੋਟ ਹੁੰਦਾ ਹੈਗਾ ਉਹਦੇ ਲੈਟਰ ਪੈਡ ਤੇ, ਸੋ ਉਸ ਲੈਟਰ ਪੈਡ ਤੋਂ ਇਹ ਕਿਹਾ ਜਾਂਦਾ। ਸੋ ਉਹਦੇ ਵਿੱਚ ਬੜਾ ਨਾ ਕਨਫਿਊਜ਼ਿੰਗ ਆ ਸਾਰਾ ਕੁਝ, ਤੁਸੀਂ ਦੇਖੋ ਬੜਾ ਕਨਫਿਊਜ਼ ਸਿਚੁਏਸ਼ਨ।
ਜੀ ਹੂੰ ਹੂੰ
ਇਹ ਕਿਹਾ ਜਾ ਰਿਹਾ ਵੀ ਕੁਛ ਧਿਰਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਂ ਵਰਤ ਕੇ ਆਪਣੀ ਰਾਜਨੀਤੀ ਕਰ ਰਹੀਆਂ।
ਜੀ ਹੂੰ
ਸੋ ਅਸੀਂ ਬੇਨਤੀ ਕਰਦੇ ਹਾਂ ਕਿ ਵੀ ਕੋਈ ਵੀ ਧਿਰ ਜਿਹੜੀ ਉਹ ਅਕਾਲ ਤਖਤ ਦਾ ਨਾਂ ਨਾ ਵਰਤੇ।
ਹੂੰ
ਸੋ ਜੇ ਤੁਸੀਂ ਇਕੱਠੇ ਨਹੀਂ ਹੋਣਾ, ਤੁਸੀਂ ਆਪਣੇ ਚੁੱਲ੍ਹੇ ਨਹੀਂ ਸਮੇਟਣੇ, ਤਾਂ ਤੁਹਾਨੂੰ ਤੁਹਾਡੀ ਜਿਹੜੀ ਹੈਗੀ ਆ ਉਹ ਮੁਬਾਰਕ।
ਹੂੰ ਹੂੰ ਹੂੰ
ਬਈ ਦੂਸਰਾ ਹੈਗਾ ਵੀ ਜੇ ਕਿਸੇ ਨੇ ਦੋ ਦਸੰਬਰ ਵਾਲੇ ਹੁਕਮਨਾਮੇ ਮੰਨਣੇ ਆ ਜਾਂ ਨਹੀਂ ਮੰਨਣੇ, ਇਹ ਤੁਹਾਡੀ ਮਰਜ਼ੀ ਆ। ਸੋ ਇਹ ਬੜਾ ਕਨਫਿਊਜ਼ਿੰਗ ਹੈਗਾ।
ਮਤਲਬ ਇਦਾਂ, ਮਤਲਬ ਜੇ ਤਖਤ ਸਾਹਿਬਾਨ ਤੋਂ ਇਹ ਗੱਲ ਵੀ ਮੰਨਣੇ ਜਾਂ ਨਹੀਂ ਮੰਨਣੇ ਆਪਣੀ ਮਰਜ਼ੀ, ਇਹ ਕਿੱਦਾਂ ਹੋ ਗਿਆ?
ਹਾਂ ਇੱਕ ਹੂੰ ਨਹੀਂ, ਤਖਤ ਦੇ ਜਿਹੜੇ ਸ਼੍ਰੀ ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਹੁਕਮ ਹੁੰਦਾ ਉਹਦੇ ਵਿੱਚ ਨਾ ਮੰਨਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੁੰਦੀ।
ਹੂੰ ਉਹ ਤਾਂ ਜਿਹੜਾ ਸਿੱਖ ਆ ਉਹਨੂੰ ਹੁਕਮ ਆ ਨਾ ਕਿ ਤੁਸੀਂ ਮੰਨਣਾ ਹੀ ਮੰਨਣਾ।
ਹਾਂ, ਇਹ ਹੁਕਮ ਆ ਵੀ ਬਿਲਕੁਲ ਗੁਰੂ ਦੇ ਹੁਕਮ ਤੋਂ ਬਾਅਦ ਜਿਹੜਾ ਇੱਕ ਪੰਥ ਨੇ ਪ੍ਰਵਾਨਿਤ ਆਪਣੀ ਸੰਸਥਾ ਅਖਤਿਆਰ ਕੀਤੀ ਹੈਗੀ ਆ, ਉਹਦੇ ਵਿੱਚੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਆ ਜਿਹੜਾ ਉਹ ਮੰਨਣਯੋਗ ਹੀ ਹੁੰਦਾ ਹੈਗਾ।
ਹੂੰ ਜੀ
ਉਹਦੇ ਵਿੱਚ ਵੀ ਜਿਹਨੇ ਮੰਨਣਾ ਮੰਨੋ, ਜਿਹਨੇ ਨਹੀਂ ਮੰਨਣਾ। ਅਸਲ 'ਚ ਇਹ ਇਹ ਕਾਫੀ ਕਨਫਿਊਜ਼ਿੰਗ ਆ। ਇਹ ਤਖਤ ਸਾਹਿਬ ਦੀ ਮਰਿਆਦਾ ਤੇ ਜਿਹੜਾ ਹੈਗਾ ਸਵਾਲੀਆ ਚਿੰਨ੍ਹ ਲਗਾਉਂਦਾ ਹੈਗਾ। ਸੋ ਕਿਸ ਹਾਲਾਤ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਇੱਕ ਤਾਂ ਇਹ ਹੈਗਾ ਵੀ ਪੰਥ ਦੇ ਇੱਕ ਵੱਡੇ ਹਿੱਸੇ ਵਜੋਂ ਉਹਨਾਂ ਨੂੰ ਵੱਲੋਂ ਉਹਨਾਂ ਨੂੰ ਪ੍ਰਵਾਨਗੀ ਉਹਨਾਂ ਦੀ ਨਿਯੁਕਤੀ ਨੂੰ ਤੇ ਫਿਰ ਉਹਨਾਂ ਦੀ ਜਿਹੜੀ ਦਸਤਾਰਬੰਦੀ ਆ ਉਹਨੂੰ ਨਹੀਂ ਹੈਗੀ ਹੈ ਨਾ।
ਜੀ।
ਸੋ ਇਸ ਮਾਮਲੇ ਵਿੱਚ ਉਹਨਾਂ ਵੱਲੋਂ ਇਹ ਪ੍ਰੈਸ ਨੋਟ ਨੁਮਾ ਜਾਰੀ ਕਰਨਾ ਜਿਹੜਾ ਕਿ ਤਖਤ ਦੀ ਫਸੀਲ ਤੋਂ ਨਹੀਂ ਹੋਇਆ, ਸੈਕਟਰੀਏਟ ਵਿੱਚੋਂ ਹੋਇਆ ਹੈਗਾ।
ਹੂੰ
ਸੋ ਇੱਕ ਤਾਂ ਉਹਦੀ ਜਿਹੜੀ ਜੀ ਕ੍ਰੈਡੀਬਿਲਟੀ ਆ ਉਹ ਹੁਕਮਨਾਮੇ ਦੇ ਬਰਾਬਰ ਦੀ ਨਹੀਂ ਆਉਂਦੀ।
ਹੂੰ
ਦੂਸਰਾ ਇਹ ਕਹਿਣਾ ਵੀ ਉਹ ਜਿਹਨੇ ਮੰਨਣਾ ਨਾ ਮੰਨੋ ਜਾਂ
ਮਤਲਬ ਇੱਥੋਂ ਤਾਂ ਇਦਾਂ ਲੱਗ ਰਿਹਾ ਕਿ ਜਿਸ ਮਿਸ਼ਨ ਦੇ ਲਈ ਇਹਨਾਂ ਨੂੰ ਲਿਆਂਦਾ ਗਿਆ ਸੀ, ਜਿਸ ਤਰੀਕੇ ਦੇ ਨਾਲ ਸਵੇਰੇ ਦੋ ਵੱਜ ਕੇ ਤੇ ਪੰਜਾਹ ਮਿੰਟ ਤੇ ਜਿਸ ਤਰੀਕੇ ਦੇ ਨਾਲ ਇਹਨਾਂ ਦੀ ਆਪਾਂ ਕਹਿ ਲਈਏ ਕਿ ਇਹਨਾਂ ਨੂੰ ਜਥੇਦਾਰੀ ਦਿੱਤੀ ਗਈ ਸੀ, ਫਿਰ ਉਹਦੇ 'ਚ ਪੂਰਾ ਵੀ ਨਹੀਂ ਉਧਰਲੇ ਬੰਨੇ ਉਤਰ ਰਹੇ ਤੇ ਪੂਰਾ ਇੱਧਰਲੇ ਪੱਖ 'ਚ ਵੀ ਨਹੀਂ ਆ ਰਹੇ। ਕਿਤੇ ਨਾ ਕਿਤੇ ਉਹ ਵਿਚਾਲੇ ਜਿਹਾ ਜਿੱਦਾਂ ਕਨਫਿਊਜ਼ਨ ਜੀ ਨਹੀਂ ਹੁੰਦੀ ਵੀ ਉੱਧਰ ਵੀ ਰਹਿ ਜੇ ਤੇ ਇੱਧਰ ਵੀ ਰਹਿ ਜੇ।
ਹਾਂਜੀ ਹਾਂਜੀ ਸੋ ਇਹ ਤੁਹਾਡੀ ਗੱਲ ਬਿਲਕੁਲ ਠੀਕ ਆ, ਕਿਉਂਕਿ ਇਹ ਇਹ ਜਿਹੜਾ ਆਦੇਸ਼ ਜਾਰੀ ਹੋਣ ਤੋਂ ਪਹਿਲਾਂ ਅਸੀਂ ਲਗਾਤਾਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਬਹੁਤ ਸਾਰੇ ਸੀਨੀਅਰ ਅਹੁਦੇਦਾਰ ਆ, ਉਹਨਾਂ ਨਾਲ ਸੰਪਰਕ ਵਿੱਚ ਸੀ, ਹਨਾ। ਸੋ ਸਾਡੇ ਪੱਤਰਕਾਰ ਦੋਸਤ ਡਾਇਰੈਕਟਲੀ ਇਨਡਾਇਰੈਕਟਲੀ ਅਸੀਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਐਗਜ਼ੈਕਟਿਵ ਹੈਗੇ ਆ, ਉਹਨਾਂ ਨਾਲ ਸਾਨੂੰ ਲਗਾਤਾਰ ਸੂਚਨਾ ਮਿਲ ਰਹੀ ਸੀ। ਉਹ ਉਹ ਵੀ ਇਹੀ ਕਹਿ ਰਹੇ ਸੀ, ਕਹਿੰਦੇ ਭਾਜੀ ਵੀ ਉਹ ਕਰਨਾ ਬਹੁਤ ਕੁਝ ਚਾਹ ਰਹੇ ਆ ਪਰ ਡਰ ਰਹੇ ਆ ਵੀ ਸੰਗ ਵੀ ਸੰਗਤ ਦਾ ਜਿਹੜਾ ਗੁੱਸਾ ਹੈਗਾ ਕਿਤੇ ਸਾਡੇ ਤੇ ਨਾਜ਼ਲ ਨਾ ਹੋਵੇ।
ਹੂੰ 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 ਹੂੰ
ਕੱਲਾ ਜਥੇਦਾਰ ਨਹੀਂ, ਸਮੁੱਚੀ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਦੇ ਰਾਹੀਂ ਹੀ ਇਹ ਮਤੇ ਆਉਂਦੇ ਹੈਗੇ ਆ ਨਾ।
ਹੂੰ ਹੂੰ ਹੂੰ
ਸੋ ਸਾਨੂੰ ਲਗਾਤਾਰ ਇਹ ਸੂਚਨਾ ਮਿਲ ਰਹੀ ਸੀ ਵੀ ਉਹ ਵੱਡਾ ਕੁਝ ਕਰਨਾ ਚਾਹੁੰਦੇ। ਹੋ ਸਕਦਾ ਜੇ ਸੰਗਤ ਦਾ ਨੈਤਿਕ ਦਬਾਅ ਨਾ ਹੁੰਦਾ, ਸੋਸ਼ਲ ਮੀਡੀਆ ਤੇ ਸਿੱਖ ਸੰਗਤਾਂ ਆਪਣੇ ਵਿਚਾਰ ਪ੍ਰਗਟ ਨਾ ਕਰਦੀਆਂ, ਤਾਂ ਹੋ ਸਕਦਾ ਉਹ ਪੰਜ ਮੈਂਬਰੀ ਕਮੇਟੀ ਨੂੰ ਭੰਗ ਕਰਨ ਦਾ ਜਾਂ ਕੋਈ ਉਹ ਤੇ ਰੋਕ ਲਾਉਣ ਦਾ, ਉਹਦੀਆਂ ਸਰਗਰਮੀਆਂ ਦਾ ਇਹ ਫੈਸਲਾ ਲੈ ਲੈਂਦੇ।
ਜੀ ਹੂੰ ਹੂੰ ਹੂੰ
ਸਾਨੂੰ ਜਿਹੜੀ ਐਗਜ਼ੈਕਟ ਵਰਡਿੰਗ ਕੀਤੀ ਗਈ, ਕਹਿੰਦੇ ਭਾਜੀ ਵੀ ਉਹ ਕਰਨਾ ਵੀ ਕੁਝ ਬਹੁਤ ਚਾਹੁੰਦੇ ਆ ਪਰ ਡਰ ਵੀ ਬਹੁਤ ਰਹੇ ਨੇ, ਹਨਾ।
ਡਰ ਵੀ ਬਹੁਤ ਰਹੇ।
ਸੋ ਇਹ ਸੀਗਾ।
ਜੀ ਜੀ
ਸੋ ਤੁਹਾਡੀ ਗੱਲ ਇੱਥੇ ਬਿਲਕੁਲ ਠੀਕ ਹੁੰਦੀ ਆ ਵੀ ਜਿਸ ਢੰਗ ਜਿਸ ਕਾਰਜ ਲਈ ਗਿਆਨੀ ਕੁਲਦੀਪ ਸਿੰਘ ਨੂੰ ਲਿਆਂਦਾ ਗਿਆ, ਉਹ ਪੂਰੀ ਤਰ੍ਹਾਂ ਪੂਰਾ ਵੀ ਨਹੀਂ ਕਰ ਰਹੇ ਤੇ ਪੂਰੀ ਤਰ੍ਹਾਂ ਛੱਡ ਵੀ ਨਹੀਂ ਰਹੇ।
ਹੂੰ ਛੱਡ ਵੀ ਨਹੀਂ ਰਹੇ।
ਸੋ ਵਿੱਚ ਵਿਚਾਲਿਆ ਉਹ ਆਪ ਦੁਬਿਧਾ ਵਿੱਚ ਨੇ। ਉਹਨਾਂ ਨੂੰ ਪਤਾ ਹੈ ਵੀ ਮੇਰੇ ਤੋਂ ਗਲਤ ਕੰਮ ਕਰਵਾਇਆ ਜਾ ਰਿਹਾ, ਇਸੇ ਕਰਕੇ ਉਹ ਪੂਰਾ ਨਹੀਂ ਕਰ ਰਹੇ, ਹਨਾ।
ਜੀ ਜੀ ਬਿਲਕੁਲ ਬਿਲਕੁਲ ਹੂੰ
ਕਿਉਂਕਿ ਪੂਰਾ ਤਾਂ ਹੁਣ ਪੂਰਾ ਦੋ ਦਸੰਬਰ ਨੂੰ ਹੋਇਆ।
ਹੂੰ
ਦੋ ਦਸੰਬਰ ਨੂੰ ਜਿੰਨੀ ਕਮਿਟਮੈਂਟ ਨਾਲ, ਜਿੰਨੀ ਜੁਰਤ ਨਾਲ ਔਰ ਜਿੰਨੇ ਪੰਥਕ ਜਜ਼ਬੇ ਨਾਲ ਫੈਸਲੇ ਹੋਏ।
ਪਰ ਜੇ ਆਪਾਂ ਇਸ ਮਤੇ ਦੀ ਗੱਲ ਕਰ ਲਈਏ ਜਾਂ ਪ੍ਰੈਸ ਨੋਟ ਨੁਮਾ ਮਤਾ ਜਿਹੜਾ ਹੈਗਾ ਇਹਦੀ ਗੱਲ ਕਰ ਲਈਏ, ਇਸ ਦੇ ਨਾਲ ਫਿਰ ਕੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਦੇਖੀਏ ਕਿਹਦੀ ਇਹਦੀ ਇਬਾਰਤ ਦੇ ਪਿੱਛੇ ਅਸਲ ਚਿਹਰੇ ਕੌਣ ਹੈਗੇ ਨੇ, ਤੇ ਫਿਰ ਇਹਦਾ ਮਰਿਆਦਾ ਤੇ ਜਾਂ ਅਕਾਲ ਤਖਤ ਸਾਹਿਬ ਦੇ ਸਿਧਾਂਤ ਤੇ ਕੀ ਫਰਕ ਪਵੇਗਾ? ਕਿਉਂਕਿ ਦੋ ਦਸੰਬਰ ਦੇ ਫੈਸਲਿਆਂ ਦੀ ਤੁਸੀਂ ਗੱਲ ਕੀਤੀ ਹੈ, ਦੋ ਦਸੰਬਰ ਤੇ ਜਦੋਂ ਫੈਸਲੇ ਆਏ ਸਨ ਤੇ ਇੱਕ ਵਾਰ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਅੰਦਰ, ਸਿੱਖਾਂ ਦੇ ਅੰਦਰ ਨਹੀਂ ਗੈਰ ਸਿੱਖਾਂ ਦੇ ਅੰਦਰ ਵੀ ਇੱਕ ਇਸ ਤਰ੍ਹਾਂ ਦਾ ਜਜ਼ਬਾ ਪੈਦਾ ਹੋ ਗਿਆ ਸੀ ਕਿ ਵਾਹ ਕਿਆ ਕਮਾਲ ਦਾ ਸਿਸਟਮ ਹੈ ਸਿੱਖਾਂ ਦੇ ਕੋਲ, ਜਿਹੜਾ ਕਿ ਸੂਬੇ ਦਾ ਜਿਹੜਾ ਸਾਬਕਾ ਜਿਹੜਾ ਹੈਗਾ ਹੈ ਡਿਪਟੀ ਜਿਹੜਾ ਕਹਿ ਲਈਏ ਕਿ ਚੀਫ ਮਿਨਿਸਟਰ ਉਹ ਖੜਾ ਹੈਗਾ, ਉਹ ਪੂਰੀ ਦੀ ਪੂਰਾ ਮੰਤਰਾਲਾ ਜਿਹੜਾ ਖੜਾ ਹੈਗਾ ਹੱਥ ਜੋੜ ਕੇ ਖੜਾ ਹੈ, ਆਪਣੀਆਂ ਗਲਤੀਆਂ ਦੀ ਭੁੱਲ ਬਖਸ਼ਾ ਰਿਹਾ ਹੈਗਾ ਹੈ। ਤੇ ਲੋਕ ਤਾਂ ਇਹ ਕਹਿ ਰਹੇ ਸੀ ਕਿ ਸਾਡੇ ਕੋਲ ਵੀ ਇਹ ਸਿਸਟਮ ਹੋਣਾ ਚਾਹੀਦਾ ਹੈ, ਪਰ ਉਹ ਕਿਹੜੀਆਂ ਸ਼ਕਤੀਆਂ ਨੇ ਜਿਨ੍ਹਾਂ ਨੇ ਇਸ ਨੂੰ ਕੁਝ ਮਹੀਨਿਆਂ ਦੇ ਅੰਦਰ ਹੀ ਤਾਰੋ ਪੀੜ ਕਰ ਦਿੱਤਾ, ਇੱਥੋਂ ਤੱਕ ਲੈ ਆਂਦਾ, ਤੇ ਫਿਰ ਜੇ ਇਦਾਂ ਦੇ ਮਤੇ ਆਉਣ ਲੱਗੇ ਤੇ ਇਹਨਾਂ ਦਾ ਕੀ ਅਸਰ ਕੀ ਪਵੇਗਾ?
ਹਾਂਜੀ ਹਾਂਜੀ, ਕਾਫੀ ਗਹਿਰ ਗੰਭੀਰ ਸਵਾਲ ਹੈ, ਤਖਤ ਸਾਹਿਬ ਦੀ ਮਰਿਆਦਾ ਨਾਲ ਜੁੜਿਆ ਹੋਇਆ। ਜਦੋਂ ਤਖਤ ਸਾਹਿਬ ਦੀ ਮਰਿਆਦਾ ਵਾਇਲੇਟ ਹੁੰਦੀ ਆ ਤਾਂ ਤਖਤ ਸਾਹਿਬ ਦੀ ਜਿਹੜੀ ਸੰਸਥਾ ਹੈਗੀ ਆ ਉਹਦੇ ਬਾਰੇ ਵੀ ਜਿਹੜਾ ਕਿ ਦੁਸ਼ਮਣ ਚਾਹੁੰਦਾ ਹੈਗਾ ਵੀ ਸਵਾਲ ਖੜੇ ਹੋਣ, ਉਹ ਸਵਾਲ ਖੜੇ ਆ ਜਿਹੜੇ ਹੁੰਦੇ ਹੈਗੇ ਆ। ਕਾਫੀ ਤੁਹਾਡਾ ਗੰਭੀਰ ਸਵਾਲ ਹੈ। ਇੱਕ ਤਾਂ ਹੈ ਵੀ ਪਹਿਲਾਂ ਤੁਸੀਂ ਤੁਹਾਡੇ ਸਵਾਲ ਦਾ ਪਹਿਲਾ ਹਿੱਸਾ ਹੈਗਾ ਵੀ ਇਹਦੀ ਇਬਾਰਤ ਕਿਹਦੇ ਵੱਲੋਂ ਲਿਖੀ ਗਈ ਆ। ਸੋ ਜਿੰਨਾ ਕੋਈ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਕਾਰਜਕਾਰੀ ਮੈਂਬਰਾਂ ਨੂੰ ਅਸੀਂ ਜਾਣਦੇ ਹਾਂ, ਉਹਦੇ ਵਿੱਚੋਂ ਲੱਗਦਾ ਹੈਗਾ ਵੀ ਇਹ ਨਾ ਤਾਂ ਜਥੇਦਾਰ ਸਾਹਿਬ ਵੱਲੋਂ ਲਿਖਿਆ ਗਿਆ ਤੇ ਨਾ ਸ਼੍ਰੋਮਣੀ ਕਮੇਟੀ ਦੇ ਕਿਸੇ ਕਾਰਜਕਾਰੀ ਵੱਲੋਂ। ਸੋ ਸਾਰੇ ਪੱਤਰਕਾਰ ਹਲਕਿਆਂ ਵਿੱਚ ਇੱਕੋ ਹੀ ਨਾਂ ਹੈ ਜਿਹੜਾ ਸਾਹਮਣੇ ਆਉਂਦਾ, ਉਹ ਮੀਡੀਆ ਸਲਾਹਕਾਰ ਦਾ ਹਨ।
ਹੂੰ।
ਸੋ ਮੀਡੀਆ ਸਲਾਹਕਾਰ ਵੱਲੋਂ ਇਹ ਇਬਾਰਤ ਆ ਜਿਹੜੀ ਲਿਖੀ ਹੋਈ ਆ, ਬੜੀ ਸ਼ਬਦਾਂ ਦੀ ਜਿਹੜੀ ਘੁੰਮਣ ਘੇਰੀ ਵਾਲੀ ਚੋਣ ਕੀਤੀ ਆ, ਉਹ ਉਹ ਬੰਦਾ ਹੀ ਕਰ ਸਕਦਾ ਹੈਗਾ।
ਹੂੰ ਹੂੰ
ਹੁਣ ਜੇ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਇਹ ਸਮਝਦੇ ਹੈਗੇ ਆ ਵੀ ਉਹ ਪੂਰੇ ਸੂਰੇ ਜਥੇਦਾਰ ਨੇ ਜਾਂ ਉਹਨਾਂ ਕੋਲ ਪੂਰੀ ਅਥਾਰਟੀ ਆ, ਤਾਂ ਉਹ ਆਪਣੇ ਅੰਦਰ ਝਾਤੀ ਮਾਰਨ ਵੀ ਕੀ ਜਿਸ ਬੰਦੇ ਨੇ ਇਹ ਇਬਾਰਤ ਲਿਖ ਕੇ ਭੇਜੀ ਆ, ਇੱਕ ਤਾਂ ਉਹ ਕੇਸਾਧਾਰੀ ਨਹੀਂ ਹੈ ਤੇ ਦੂਜਾ ਉਹਦੇ ਬਾਰੇ ਹੈਗੀ ਆ ਵੀ ਉਹ ਸ਼ਰਾਬ ਵੀ ਪੀਂਦਾ ਹੈਗਾ।
ਹੂੰ ਹੂੰ ਹੂੰ
ਜੇ ਤਖਤ ਸਾਹਿਬ ਦੇ ਤੋਂ ਜਾਰੀ ਹੋਣ ਵਾਲੇ ਹੁਕਮਨਾਮੇ ਇੱਕ ਗੈਰ ਕੇਸਾਧਾਰੀ ਤੇ ਸ਼ਰਾਬੀ ਬੰਦੇ ਦੇ ਹੱਥੋਂ ਲਿਖੇ ਹੋਏ ਸਾਡੇ ਤਖਤ ਸਾਹਿਬਾਨਾਂ ਤੋਂ ਜਾਰੀ ਹੋਣ ਲੱਗ ਗਏ, ਤਾਂ ਭਵਿੱਖ ਵਿੱਚ ਅਸੀਂ ਖੜਾਂਗੇ ਕਿੱਥੇ? ਇਹ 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 ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ ਵੀ ਅਸੀਂ ਖੜਾਂਗੇ ਕਿੱਥੇ।
ਹੂੰ ਹੂੰ
ਇੱਕ ਸ਼ਰਾਬੀ ਬੰਦਾ ਜਿਹੜਾ ਹੈਗਾ ਉਹ ਤਖਤ ਸਾਹਿਬ ਨੂੰ ਡਿਕਟੇਟ ਕਰ ਰਿਹਾ ਵੀ ਤੁਸੀਂ ਪੰਥ ਬਾਰੇ ਆ ਆਪਣੇ ਆਪਣੇ ਥੱਲੇ ਸਾਈਨ ਕਰਕੇ ਪੰਜੇ ਜਥੇਦਾਰ ਵੀ ਉਹ ਕਰ ਦਿਓ।
ਜੀ ਹੂੰ ਹੂੰ
ਇਹ ਇਹ ਮਰਿਆਦਾ ਦੇ ਜੁੜੇ ਹੋਏ ਮਸਲੇ ਆ। ਇਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਤਖਤ ਹੈਗਾ। ਸੋ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਤਖਤ ਤੇ ਕੋਈ ਕਮਜ਼ੋਰ ਵਿਅਕਤੀ ਵੀ ਜੇ ਉਹਨੂੰ ਉਹਨੂੰ ਆਪ ਤਾਂ ਕਹਿ ਦਈਏ ਵੀ ਜੀ ਸੇਵਾ ਮਿਲ ਜਾਵੇ, ਤਾਂ ਉਹਦੇ ਵਿੱਚ ਜਿਹੜਾ ਹੈਗਾ ਉਹ ਗੁਰੂ ਸਾਹਿਬ ਵਾਲਾ ਤੇ ਪੰਥ ਪ੍ਰਕਾਸ਼ ਵਾਲਾ ਜਿਹੜਾ ਜਜ਼ਬਾ ਉਹ ਪੈਦਾ ਹੋ ਜਾਂਦਾ।
ਹੂੰ
ਇਸ ਇਹਦੇ ਨਾਲ ਜਿਹੜੀ ਮਰਿਆਦਾ ਸਵਾਲਾਂ ਦੇ ਘੇਰੇ ਵਿੱਚ ਆਵੇਗੀ, ਇਹਦੇ ਨਾਲ ਨਿਯੁਕਤੀਆਂ ਤਾਂ ਪਹਿਲਾਂ ਹੀ ਸਵਾਲਾਂ ਦੇ ਘੇਰੇ ਵਿੱਚ ਆਈਆਂ ਨੇ। ਸੋ ਉਸ ਥਾਂ ਤੋਂ ਜੇ ਰੂਹਾਨੀਅਤ ਨਾਲ ਭਰਪੂਰ ਜਿਹੜੇ ਜਿਹੜੇ ਹੁਕਮਨਾਮੇ ਆ ਉਹ ਜਾਰੀ ਨਹੀਂ ਹੁੰਦੇ, ਕੋਈ ਇਸ ਤਰ੍ਹਾਂ ਦੇ ਗੈਰ ਸਿੱਖ ਜਿਹੜੇ ਰਾਜਨੀਤਿਕ ਤੌਰ ਤੇ ਰਾਜਨੀਤਿਕ ਸ਼ਤਰੰਜ ਦੇ ਖਿਡਾਰੀ ਆ, ਜਿਨ੍ਹਾਂ ਨਾਲ ਧਰਮ ਨਾਲ ਕੋਈ ਹਾਲਾਤ ਸਾਂਝ ਨਹੀਂ, ਜਿਨ੍ਹਾਂ ਦੀ ਸਪਿਰਚੁਅਲਿਟੀ ਨਾਲ ਕੋਈ ਸਾਂਝ ਨਹੀਂ, ਜਿਨ੍ਹਾਂ ਦੀ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲ ਕੋਈ ਸਾਂਝ ਨਹੀਂ, ਔਰ ਜਿਹੜੇ ਮਿੱਥ ਕੇ ਪਿਛਲੇ ਚਾਲੀ ਸਾਲਾਂ ਤੋਂ ਇਸ ਯਤਨ ਵਿੱਚ ਲੱਗੇ ਹੋਏ ਆ ਵੀ ਗੁਰੂ ਖਾਲਸਾ ਪੰਥ ਦੀ ਜਿਹੜੀ ਆਰਗੇਨਾਈਜ਼ਡ ਆਇਡੈਂਟੀਟੀ ਹੈਗੀ ਆ, ਰਿਲੀਜੀਅਸ ਆਰਗੇਨਾਈਜ਼ਡ ਆਇਡੈਂਟੀਟੀ ਤੇ ਪੋਲੀਟੀਕਲ ਆਰਗੇਨਾਈਜ਼ਡ ਆਇਡੈਂਟੀਟੀ, ਉਹਨੂੰ ਅਸੀਂ ਤਬਾਹ ਕਰਨਾ ਭਾਰਤ ਸਰਕਾਰ ਦੇ ਹੁਕਮਾਂ ਅਧੀਨ।
ਹੂੰ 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 ਹੂੰ
ਜੇ ਉਹਨਾਂ ਵੱਲੋਂ ਲਿਖੇ ਹੋਏ ਹੁਕਮਨਾਮੇ ਤਖਤ ਤੋਂ ਜਾਰੀ ਹੋ ਰਹੇ ਆ, ਤਾਂ ਇਹ ਤਖਤ ਸਾਹਿਬਾਨ ਦੇ ਮੌਜੂਦਾ ਜਥੇਦਾਰ ਨੂੰ ਵੀ ਤੇ ਉਹ ਤੋਂ ਪਹਿਲਾਂ ਵੀ ਜਿੰਨੇ ਜਥੇਦਾਰਾਂ ਨੇ ਉਸ ਵਿਅਕਤੀ ਵੱਲੋਂ ਲਿਖੇ ਹੋਏ ਪ੍ਰੈਸ ਨੋਟ ਜਾਰੀ ਕਰੇ ਆ ਹੁਕਮਨਾਮਿਆਂ ਦੇ ਰੂਪ ਵਿੱਚ, ਉਹਨਾਂ ਨੂੰ ਸੋਚਣ ਦਾ ਮਸਲਾ ਹੈਗਾ ਵੀ ਸਾਡੇ ਤਖਤ ਦੀ ਬੇਅਦਬੀ ਕਰਨ ਵਾਲੇ ਕੌਣ ਲੋਕ ਨੇ।
ਜੀ
ਅਸੀਂ ਆਪਣੀਆਂ ਛੋਟੀ-ਛੋਟੀਆਂ ਲੰਗੜੀਆਂ ਜਿਹੀਆਂ ਕੁਰਸੀਆਂ ਬਦਲੇ ਜਾਂ ਸਿਰਫ ਇਸ ਬਦਲੇ ਵੀ ਮੈਂ ਤਖਤ ਦਾ ਮੁੱਖ ਸੇਵਾਦਾਰ ਹਾਂ, ਮੇਰੀ ਵਾਹਵਾ ਹੋ ਰਹੀ ਹੈ, ਇਸ ਬਾਰੇ ਮਰਿਆਦਾ ਨੂੰ ਕੰਪਰੋਮਾਈਜ਼ ਨਾ ਕਰੀਏ।
ਹੂੰ ਹੂੰ ਹੂੰ
ਮਰਿਆਦਾ ਹਮੇਸ਼ਾ ਹੀ ਉੱਚ ਦਰਜੇ 'ਚ ਰਹਿਣੀ ਚਾਹੀਦੀ ਆ। ਇਹ ਸ਼ਖਸੀਅਤਾਂ, ਇਹ ਪਦਵੀਆਂ, ਇਹ ਤਖਤਾਂ ਦੀਆਂ ਜਥੇਦਾਰੀਆਂ ਇਹ ਆਉਂਦੀਆਂ ਜਾਂਦੀਆਂ ਰਹਿਣਗੀਆਂ।
ਹੂੰ
ਆਪਣੇ ਕਿਰਦਾਰ ਨੂੰ ਬੁਲੰਦ ਕਰੋ ਤੇ ਝੂਠ ਨੂੰ ਝੂਠ ਤੇ ਸੱਚ ਨੂੰ ਸੱਚ ਕਹਿਣ ਦਾ ਜਿਗਰਾ ਕਰਨਾ ਚਾਹੀਦਾ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜੇ ਆਪਾਂ ਕਹੀਏ ਕਿ ਇੱਕ ਬੰਨੇ ਤੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਤਿਹਾਸਕ ਦਿਨ, ਜਦੋਂ ਹੁਕਮਨਾਮੇ ਦੀ ਇਬਾਰਤ ਦੇ ਵਿੱਚ ਇਹ ਵੀ ਸੀਗਾ ਕਿ ਆਪਣੇ ਆਪਣੇ ਜਿਹੜੇ ਚੁੱਲ੍ਹੇ ਨੇ ਉਹਨਾਂ ਨੂੰ ਸਮੇਟਿਆ ਜਾਵੇ, ਤੇ ਸਰਦਾਰ ਅਵਤਾਰ ਸਿੰਘ ਜੀ ਫਿਰ ਸਵਾਲ ਇਹ ਵੀ ਆਉਂਦਾ ਹੈ ਕਿ ਜਿਹੜਾ ਇਹ ਮਤਾ ਹੈਗਾ ਏ ਇਸ ਦੇ ਵਿੱਚ ਜਾਂ ਇਸ ਆਧਾਰ ਤੇ ਜੇ ਆਪਾਂ ਦੇਖਿਆ ਜਾਵੇ, ਉਹ ਤੇ ਫਿਰ ਕਹਿ ਰਿਹਾ ਕਿ ਜੇ ਤੁਹਾਡਾ ਚਿੱਤ ਕਰਦਾ ਹੈ ਤੇ ਤੁਸੀਂ ਇਹਨਾਂ ਨੂੰ ਕਰੋ, ਤੇ ਜਾਂ ਫਿਰ ਇਹਦੇ ਨਾਲ ਤੇ ਫਿਰ ਹੋਰ ਚੁੱਲ੍ਹਿਆਂ ਨੂੰ ਆਪਾਂ ਖੁੱਲ੍ਹ ਨਹੀਂ ਦੇ ਰਹੇ, ਫਿਰ ਇਹ ਉਹਦੇ ਡਾਇਰੈਕਟਲੀ ਆਪੋਜ਼ਿਟ ਨਹੀਂ ਹੋ ਜਾਏਗਾ? ਜਾਂ ਆਪਾਂ ਜੇ ਦੂਜੇ ਲਫ਼ਜ਼ਾਂ 'ਚ ਕਹਿਣਾ ਹੋਵੇ ਕਿ ਇਹ ਸੁਖਬੀਰ ਸਿੰਘ ਬਾਦਲ ਦੇ ਧੜੇ ਦੀ ਸਪੋਰਟ ਨਹੀਂ ਕੀਤੀ ਜਾ ਰਹੀ ਇਸ ਤਰ੍ਹਾਂ ਦੇ ਹੁਕਮਨਾਮੇ ਦੇ?
ਹਾਂ, ਬਿਲ ਬਿਲਕੁਲ ਬਿਲਕੁਲ ਬਿਲਕੁਲ। ਸੋ ਜਦੋਂ ਦੋ ਦਸੰਬਰ ਨੂੰ ਇਹ ਕਿਹਾ ਗਿਆ ਵੀ ਜਿਹੜੀ ਵਰਤਮਾਨ ਅਕਾਲੀ ਲੀਡਰਸ਼ਿਪ ਆ ਉਹ ਨੈਤਿਕ ਆਧਾਰ ਗਵਾ ਚੁੱਕੀ ਆ, ਮੋਰਲ ਅਥਾਰਟੀ ਗਵਾ ਚੁੱਕੀ ਆ, ਹਨਾ, ਵੀ ਇਹ ਬਿਲਕੁਲ ਇਹ ਇਹ ਕੌਮ ਦੀ ਅਗਵਾਈ ਕਰਨ ਦੇ ਯੋਗ ਨਹੀਂ ਹੈ।
ਹੂੰ ਹੂੰ
ਆ ਆ ਜਿਹੜੇ ਦਸ ਪੰਦਰਾਂ ਵੀਹ ਬੰਦੇ ਆ ਜਿਨ੍ਹਾਂ ਨੇ ਪਿਛਲੇ ਪੱਚੀ ਸਾਲਾਂ ਦੌਰਾਨ ਪੰਥ ਦੀ ਰਾਜਨੀਤੀ ਕੀਤੀ ਹੈਗੀ ਆ, ਹੁਣ ਜਿਹੜਾ ਆਹ ਹੁਕਮਨਾਮਾ ਜਾਂ ਜਿਹੜਾ ਆਹ ਪ੍ਰੈਸ ਨੋਟ ਆ ਜਾਂਦਾ, ਇਹ ਕਹਿੰਦਾ ਵੀ ਜਿਹਨੇ ਮੰਨਣਾ ਮੰਨੋ, ਜਿਹਨੇ ਨਾ ਮੰਨਣਾ ਨਾ ਮੰਨੋ।
ਹੂੰ ਹੂੰ ਹੂੰ
it means ਜਿਹੜੇ ਨੈਤਿਕ ਤੌਰ ਤੇ ਹੱਕ ਗਵਾ ਚੁੱਕੇ ਆ ਖਾ ਸਿੱਖ ਪੰਥ ਦੀ ਅਗਵਾਈ ਕਰਨ ਦਾ, ਰਾਜਨੀਤਿਕ ਅਗਵਾਈ ਕਰਨ ਦਾ, ਤੇ ਜਥੇਦਾਰ ਸਾਹਿਬ ਜਿਹੜੇ ਵਰਤਮਾਨ ਹੈਗੇ ਆ ਉਹ ਉਹਨਾਂ ਨੂੰ ਖੁੱਲ੍ਹ ਦੇ ਰਹੇ ਆ ਵੀ ਤੁਸੀਂ ਵੀ ਆਪਣੀ ਰਾਜਨੀਤੀ ਕਰ ਸਕਦੇ ਹੋ। ਇਹ ਦੋ ਦਸੰਬਰ ਦੇ ਹੁਕਮਨਾਮਿਆਂ ਦੀ ਜਿਹੜੀ ਭੈ ਭਾਵਨੀ ਹੈਗੀ ਆ ਉਹਦੇ ਖਿਲਾਫ ਜਾਂਦੀ ਗੱਲ ਹੈਗੀ ਆ।
ਹੂੰ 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 ਹੂੰ
ਸੋ ਦੋ ਦਸੰਬਰ ਨੂੰ ਇਹ ਸਾਰੀ ਲੀਡਰਸ਼ਿਪ ਆ ਜਿਹੜੀ ਨੈਤਿਕ ਤੌਰ ਤੇ ਹੱਕ ਗਵਾਉਣ ਦਾ ਆਦੇਸ਼ ਸਹਿ ਚੁੱਕੀ ਹੈਗੀ ਆ। ਸੋ ਵੈਸੇ ਤਾਂ ਸੰਗਤਾਂ ਦਾ ਇਹ ਦਬਾਅ ਸੀਗਾ ਵੀ ਜਿਹੜੀ ਨੈਤਿਕ ਤੌਰ ਤੇ ਹੱਕ ਗਵਾ ਚੁੱਕੀ ਆ ਉਹ ਦਸ ਪੰਦਰਾਂ ਵੀਹ ਬੰਦਿਆਂ ਨੂੰ ਰਾਜਨੀਤਿਕ ਤੌਰ ਤੇ ਜਿਹੜਾ ਛੇਕ ਦਿੱਤਾ ਜਾਵੇ, ਵੀ ਉਹ ਪੰਥ ਵਿੱਚੋਂ ਨਾ ਛੇਕਿਆ ਜਾਵੇ, ਰਾਜਨੀਤਿਕ ਸਰਗਰਮੀਆਂ ਤੋਂ ਛੇਕਿਆ ਜਾਵੇ। ਪਰ ਕਿਸੇ ਕਾਰਨ ਵਾਸਤੇ ਜਥੇਦਾਰ ਸਾਹਿਬ ਵੱਲੋਂ ਇਹ ਹੋ ਸਕਦਾ ਵੀ ਪੰਥ ਵਿੱਚ ਬਹੁਤ ਵੱਡਾ ਕਿਤੇ ਆਪਾ ਧਾਪੀ ਨਾ ਪੈ ਜੇ, ਭਰਾ ਮਾਰੂ ਜੰਗ ਨਾ ਹੋ ਜੇ, ਕੁਝ ਬਹੁਤ ਵੱਡੇ ਕੰਸਰਨ ਨੂੰ ਸਾਹਮਣੇ ਰੱਖ ਕੇ ਉਹਨਾਂ ਨੂੰ ਰਾਜਨੀਤਿਕ ਤੌਰ ਤੇ ਨਹੀਂ ਛੇਕਿਆ ਗਿਆ। ਪਰ ਜਦੋਂ ਇਹ ਕਹਿਤਾ ਸੀਗਾ ਵੀ ਉਹ ਨੈਤਿਕ ਹੱਕ ਗਵਾ ਚੁੱਕੇ ਆ, ਤਾਂ it means ਉਹ ਰਾਜਨੀਤਿਕ ਤੌਰ ਤੇ ਸਿੱਧੇ ਰੂਪ ਵਿੱਚ ਛੇਕ ਦਿੱਤੇ ਗਏ ਸੀ।
ਜੀ
ਹੁਣ ਉਹ ਲੱਠ ਮਾਰ ਪੁਣੇ ਨਾਲ, ਆਪਣੀ ਪੈਸੇ ਦੀ ਤਾਕਤ ਨਾਲ ਜਾਂ ਆਪਣੀ ਮਸਲ ਪਾਵਰ ਨਾਲ ਉਹ ਜੇ ਅਕਾਲ ਤਖਤ ਨੂੰ ਚੁਣੌਤੀ ਦੇ ਕੇ ਸਾਰੇ ਮਤਿਆਂ ਨੂੰ ਤੇ ਸਾਰੇ ਹੁਕਮਨਾਮਿਆਂ ਨੂੰ ਉਹ ਆਪਣੀ ਰਾਜਨੀਤੀ ਕਰ ਰਿਹਾ, ਤਾਂ ਵਰਤਮਾਨ ਜਥੇਦਾਰ ਦਾ ਇਹ ਹੱਕ ਨਹੀਂ ਆ ਵੀ ਉਹਨਾਂ ਦੀ ਲੱਠ ਮਾਰ ਔਰ ਅਕਾਲ ਤਖਤ ਦੇ ਮਤਿਆਂ ਦੀ ਭਾਵਨਾ ਤੋਂ ਉਲਟ ਕੀਤੀ ਹੋਈ ਰਾਜਨੀਤੀ ਨੂੰ ਜਾਇਜ਼ ਠਹਿਰਾਵੇ ਤੇ ਉਹਨਾਂ ਨੂੰ ਕਹੇ ਵੀ ਹਾਂ ਤੁਸੀਂ ਵੀ ਆਪਣਾ ਕਾਰ ਚਲਾ ਸਕਦੇ ਹੋ।
ਹੂੰ ਜੀ ਹੂੰ ਹੂੰ
ਬਿਲਕੁਲ ਇਹ ਜਥੇਦਾਰ ਸਾਹਿਬ ਦਾ ਜਿਹੜਾ ਆਦੇਸ਼ ਹੈਗਾ ਇਹ ਸੁਖਬੀਰ ਸਿੰਘ ਬਾਦਲ ਐਂਡ ਪਾਰਟੀ ਨੂੰ ਆਪਣੀ ਰਾਜਨੀਤੀ ਕਰਨ ਦੀ ਖੁੱਲ੍ਹ ਦਿੰਦਾ।
ਹੂੰ
ਦੋ ਦਸੰਬਰ ਨੂੰ ਕਿਹਾ ਗਿਆ ਸੀਗਾ ਵੀ ਇਹ ਸਾਰਾ ਜਿਹੜਾ ਸਿਸਟਮ ਹੈਗਾ ਇਹ ਨੈਤਿਕ ਹੱਕ ਗਵਾ ਚੁੱਕਿਆ, ਇਸ ਲਈ ਅਕਾਲੀ ਦਲ ਦੀ ਨਵੀਂ ਭਰਤੀ ਕੀਤੀ ਜਾਵੇ। ਸੋ ਉਸ ਨਵੀਂ ਭਰਤੀ ਦੇ ਪ੍ਰੋਸੈਸ ਨਾਲ ਜਿਹੜੇ ਬੰਦੇ ਜੁੜੇ ਹੋਏ ਆ ਘੱਟ, ਹਾਲਾਂਕਿ ਆਪਾਂ ਸਮਝਦੇ ਹਾਂ ਵੀ ਉਹ ਸਾਰੇ ਹੀ ਦੁੱਧ ਧੋਤੇ ਨਹੀਂ ਨੇ, ਉਹ ਬਾਦਲਕਿਆਂ ਦੇ ਸਿਸਟਮ ਵਿੱਚੋਂ ਹੀ ਗਏ ਨੇ, ਪਰ ਫਿਰ ਵੀ ਇੱਕ ਪੈਰਾਮੀਟਰ ਜਿਹੜਾ ਸੈੱਟ ਕੀਤਾ, ਸਾਨੂੰ ਇਹ ਵੀ ਪਤਾ ਵੀ ਉਹਨਾਂ ਵਿੱਚ ਸੁਧਾਰ ਇੱਕ ਦਿਨ ਵਿੱਚ ਨਹੀਂ ਆਉਣਾ।
ਹੂੰ ਹੂੰ ਜੀ ਜੀ
ਉਹਨਾਂ ਨੂੰ ਜਿਹੜੇ ਦਸ ਵੀਹ ਪੱਚੀ ਸਾਲਾਂ ਤੋਂ ਪੰਥ ਨਾਲ ਧਰੋਹ ਕਮਾ ਰਹੇ ਆ, ਜੇ ਉਹ ਘੱਟੋ ਘੱਟ ਉਹਨਾਂ ਨੇ ਗਲਤੀ ਤਾਂ ਮੰਨੀ ਆ ਨਾ ਵੀ ਅਸੀਂ ਗਲਤ ਸੀਗੇ, ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਨਵੀਂ ਭਰਤੀ ਕਰਕੇ ਨਵੀਂ ਆਰਗੇਨਾਈਜੇਸ਼ਨ ਸਿਰਜਣ ਦਾ ਯਤਨ ਕਰ ਰਹੇ ਹਾਂ, ਉਹ ਸਮਰਪਿਤ ਹੋਏ ਤਖਤ ਨੂੰ।
ਹੂੰ ਜੀ ਹੂੰ
ਹਾਂ, ਸਾਨੂੰ ਪਤਾ ਉਹਨਾਂ ਦਾ ਜੀਵਨ, ਉਹਨਾਂ ਦਾ ਕਰੈਕਟਰ ਉਸ ਉੱਚ ਪਾਏ ਦਾ ਨਹੀਂ ਜਿਸ ਉੱਚ ਪਾਏ ਦੀ ਜਿਹੜੀ ਉਮੀਦ ਆ ਦੋ ਦਸੰਬਰ ਦੇ ਹੁਕਮਨਾਮਿਆਂ ਨੇ ਕੀਤੀ ਹੈਗੀ ਆ। ਪਰ ਜੇ ਤੁਸੀਂ ਹੁਣ ਇਹ ਕਹਿ ਦਿਓ ਵੀ ਜਿਹੜੀ ਧਿਰ ਸਪਸ਼ਟ ਰੂਪ ਵਿੱਚ ਬਾਗੀ ਹੋ ਗਈ ਆ ਅਕਾਲ ਤਖਤ ਦੇ ਹੁਕਮਨਾਮਿਆਂ ਤੋਂ, ਜਾਂ ਜਿਹੜੇ ਭਗੌੜੇ ਹੋ ਗਏ ਨੇ ਅਕਾਲ ਤਖਤ ਦੇ ਹੁਕਮਨਾਮਿਆਂ ਤੋਂ, ਜਿਨ੍ਹਾਂ ਨੇ ਜਥੇਦਾਰਾਂ ਨੂੰ ਇੱਕ ਚਪੜਾਸੀਆਂ ਵਾਂਗ ਲਾਹ ਕੇ ਪਰਾਂ ਸੁੱਟ ਦਿੱਤਾ ਹੈਗਾ ਆਪਣੀ ਰਾਜਨੀਤੀ ਨੂੰ ਬਚਾਉਣ ਲਈ, ਜੇ ਅੱਜ ਦਾ ਜਥੇਦਾਰ ਇਹ ਕਹਿ ਰਿਹਾ ਵੀ ਉਹ ਵੀ ਰਾਜਨੀਤੀ ਕਰ ਸਕਦੇ ਆ, ਤਾਂ ਅਸੀਂ ਸਮਝਦੇ ਹਾਂ ਵੀ ਦੋ ਦਸੰਬਰ ਦੇ ਹੁਕਮਨਾਮਿਆਂ ਦੀ ਭਾਵਨਾ ਪੂਰੀ ਤਰ੍ਹਾਂ ਪ੍ਰਗਟ ਨਹੀਂ ਹੋਈ, ਉਹ ਤੋਂ ਉਲਟ ਦਿਸ਼ਾ ਵਿੱਚ ਕਾਰਜ ਕੀਤੇ ਜਾ ਰਹੇ ਆ।
ਜੀ ਜੀ ਹੂੰ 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 ਜੀ
ਸੋ ਇਹ ਮਰਿਆਦਾ, ਇਹਦੇ ਨਾਲ ਜਥੇਦਾਰ ਸਾਹਿਬ ਦੀ ਪਦਵੀ, ਜਿਹੜੇ ਵਰਤਮਾਨ ਜਥੇਦਾਰ ਆ ਉਹਨਾਂ ਦੀ ਸ਼ਖਸੀਅਤ ਵੀ ਸਵਾਲਾਂ ਦੇ ਘੇਰੇ ਵਿੱਚ ਆਵੇਗੀ।
ਹੂੰ ਜੀ ਬਿਲਕੁਲ ਜੀ। ਔਰ ਬੀਬੀ ਕਿਰਨਜੋਤ ਕੌਰ ਹੋਣਾ ਨੇ ਵੀ ਜਿਹੜਾ ਹੈ ਇਸ ਤੇ ਆਪਣਾ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਹੈਗਾ, ਬਕਾਇਦਾ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਸਮੇਂ-ਸਮੇਂ ਤੇ ਬੋਲਦੇ ਰਹਿੰਦੇ ਨੇ। ਉਹ ਕਹਿੰਦੇ ਨੇ ਹੁਕਮਨਾਮੇ ਤੇ ਬਹਿਸ ਕਰਨਾ ਪੰਥਕ ਮਰਿਆਦਾ ਨਹੀਂ ਹੈ, ਪਰ ਅਕਾਲ ਤਖਤ ਦਾ ਦਫ਼ਤਰ ਬਣਾ ਕੇ ਅਸਪਸ਼ਟ ਫੈਸਲੇ ਕਰਨੇ ਵੀ ਪੰਥਕ ਮਰਿਆਦਾ ਨਹੀਂ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਕੀ ਉਹ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਨੂੰ ਮੰਨਦੇ ਹਨ ਕਿ ਨਹੀਂ। ਅਕਾਲ ਤਖਤ ਦੀ ਫਸੀਲ ਤੋਂ ਐਲਾਨ ਹੋਈ ਕਮੇਟੀ ਨੂੰ ਅਕਾਲ ਤਖਤ ਦਾ ਨਾਂ ਲੈਣ ਤੋਂ ਰੋਕਣ ਦਾ ਕੀ ਮਤਲਬ ਹੈ? ਅਕਾਲ ਤਖਤ ਤੋਂ ਹੋਏ ਹੁਕਮਨਾਮੇ ਨੂੰ ਅਕਾਲ ਤਖਤ ਦਾ ਜਥੇਦਾਰ ਅਖਵਾਉਣ ਵਾਲਾ ਇੱਕ ਮਤੇ ਰਾਹੀਂ ਹੁਕਮਨਾਮਾ ਨਾ ਮੰਨਣ ਦੀ ਕਿਵੇਂ ਛੋਟ ਦੇ ਸਕਦਾ ਹੈ? ਰਾਤ ਦੇ ਹਨੇਰੇ ਜਾਂ ਅੰਮ੍ਰਿਤ ਵੇਲੇ ਮਰਿਆਦਾ ਭੰਗ ਕਰਕੇ ਬਣਿਆ ਜਥੇਦਾਰ ਨਵੀਆਂ ਪਿਰਤਾਂ ਪਾ ਰਿਹਾ ਹੈ, ਜੋ ਕਿ ਗਲਤ ਹੈ। ਸਪਸ਼ਟ ਕਹੋ ਕੀ ਕਹਿਣਾ ਚਾਹੁੰਦੇ ਹੋ? ਇਉਂ ਜਾਪਦਾ ਹੈ ਕਿ ਮਤਾ ਕਿਤੋਂ ਲਿਖਿਆ ਲਿਖਾਇਆ ਆਇਆ ਹੈ। ਜਿਵੇਂ ਸਰਦਾਰ ਅਵਤਾਰ ਸਿੰਘ ਜੀ ਤੁਸੀਂ ਕਹਿ ਰਹੇ ਹੋ, ਉਸੇ ਤਰੀਕੇ ਦਾ ਹੀ ਜਿਹੜਾ ਇਹਨਾਂ ਦਾ ਵੀ ਰਲਵਾਂ ਮਿਲਵਾਂ ਜਿਹਾ ਬਿਆਨ ਹੈਗਾ ਏ। ਇੱਕ ਤੇ ਕਿਵੇਂ ਇੱਕ ਮਤੇ ਰਾਹੀਂ ਹੁਕਮਨਾਮਾ ਨਾ ਮੰਨਣ ਦੀ ਤਾਕੀਦ ਕੀਤੀ ਜਾ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਸ਼ਾਇਦ ਪਹਿਲਾਂ ਕਦੀ ਨਹੀਂ ਹੋਇਆ ਹੋਵੇਗਾ। ਇਹ ਆਪਣੇ ਆਪ ਦੇ ਵਿੱਚ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਇਤਿਹਾਸਕ ਗਲਤੀ ਹੀ ਇਸ ਨੂੰ ਆਪਾਂ ਕਰਾਰ ਦੇ ਸਕਦੇ ਹੈਗੇ ਹਾਂ। ਦੂਜੇ ਬੰਨੇ ਇੱਕ ਸਵਾਲ ਹੋਰ ਇਹ ਉੱਠਦਾ ਹੈ ਕਿ ਜਦੋਂ ਇੱਦਾਂ ਦੇ ਹਾਲਾਤ ਹੋਣ ਤੇ ਆਮ ਸਿੱਖ ਜਾਂ ਸਿੱਖ ਸੰਗਤਾਂ ਇਹਨਾਂ ਹਾਲਾਤਾਂ ਵਿੱਚ ਜਾਂ ਪੰਥ ਜਿਹੜਾ ਹੈਗਾ ਏ ਕਿਹੜੀ ਮਾਨਸਿਕ ਦਸ਼ਾ ਦੇ ਵਿੱਚ ਪੰਥ ਫੈਸਲਾ ਲਵੇ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਕਨਫਿਊਜ਼ ਕਰਨ ਵਾਲਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇੰਨਾ ਜ਼ਿਆਦਾ ਕਨਫਿਊਜ਼ ਕਰ ਦਿਓ ਕਿ ਪਤਾ ਹੀ ਨਾ ਲੱਗੇ ਪੰਥ ਨੂੰ ਕਿੱਧਰ ਨੂੰ ਜਾਣਾ।
ਪਰ ਮੈਨੂੰ ਲੱਗਦਾ ਹੈਗਾ ਵੀ ਪੰਥ ਇੰਨਾ ਜ਼ਿਆਦਾ ਕਨਫਿਊਜ਼ ਨਹੀਂ ਹੈ ਜਿੰਨਾ ਪੰਥ ਸਪਸ਼ਟ ਹੈ ਨਾ।
ਹੂੰ ਹੂੰ
ਸੋ ਪੰਥ ਵਿੱਚ ਮੇਰਾ ਖਿਆਲ ਕੋਈ ਦੁਬਿਧਾ ਨਹੀਂ ਹੈ। ਜੇ ਜੇ ਪੰਥ ਸਪਸ਼ਟ ਨਾ ਹੁੰਦਾ ਤਾਂ ਅੱਜ ਅਕਾਲੀਆਂ ਨੂੰ ਤੇ ਬਾਦਲਕਿਆਂ ਨੂੰ ਇਹ ਦਿਨ ਨਾ ਦੇਖਣੇ ਪੈਂਦੇ।
ਹੂੰ ਹੂੰ
ਸੋ ਪੰਥ ਦੇ ਮਨ ਵਿੱਚ ਜਿਹੜੀ ਹੈਗੀ ਆ, ਬੇਸ਼ੱਕ ਆਪਾਂ ਮੰਨਦੇ ਹੈਗੇ ਆ ਵੀ ਭਾਰਤ ਸਰਕਾਰ ਦੀ ਗੁਲਾਮੀ ਅਧੀਨ ਰਹਿਣ ਕਰਕੇ ਉਹਨਾਂ ਨੇ ਸਾਡਾ ਅੰਦਰੋਂ ਜਿਹੜਾ ਸਟਰਕਚਰ ਹੈਗਾ ਰੂਹਾਨੀਅਤ ਵਾਲਾ, ਉਹ ਕਾਫੀ ਆ ਜਿਹੜਾ ਕਮਜ਼ੋਰ ਕਰ ਲਿਆ ਹੋਇਆ, ਪਰ ਇਹਦੇ ਬਾਵਜੂਦ ਵੀ ਹਾਲੇ ਵੀ ਜੇ ਪੰਥ ਨੇ ਬਾਦਲ ਕੇ ਜਿਹੜੇ ਰਾਜਨੀਤਿਕ ਪਿੜ ਵਿੱਚੋਂ ਭਗਾ ਕੇ ਬਾਹਰ ਮਾਰਿਆ, it means ਪੰਥ ਵਿੱਚ ਚੇਤਨਤਾ ਹੈ। ਔਰ ਪੰਥ ਦਾ ਚਾਹੇ ਜਿਹੜਾ ਜਿਹੜਾ ਪੰਥ ਦੇ ਵਿੱਚ ਜਿਹੜੀਆਂ ਨਿੱਜੀ ਜੀਵਨ ਵਿੱਚ ਬਹੁਤ ਜੇ ਬਹੁਤ ਸਾਰੀਆਂ ਗਿਰਾਵਟਾਂ ਆ ਸਕਦੀਆਂ, ਉਹਨਾਂ ਗਿਰਾਵਟਾਂ ਦੇ ਬਾਵਜੂਦ ਵੀ ਇਹ ਹੈਗਾ ਵੀ ਪੰਥ ਦੀ ਚਾਰ ਦੀਵਾਰੀ ਹੈ ਜਿਹੜੀ ਗੁਰੂ ਨੇ ਕਰੀ ਹੋਈ, ਗੁਰੂ ਮਰਿਆਦਾ ਔਰ ਗੁਰੂ ਸੰਦੇਸ਼ ਔਰ ਗੁਰੂ ਦੀ ਜਿਹੜੀ ਇੱਕ ਤਰ੍ਹਾਂ ਨਾਲ ਸਪਿਰਚੁਅਲਿਟੀ ਹੈਗੀ ਆ, ਉਹਨੇ ਜਿਹੜੀ ਚਾਰ ਦੀਵਾਰੀ ਕਰ ਰੱਖੀ ਹੈ ਪੰਥ ਦੇ ਦੁਆਲੇ, ਉਹ ਚਾਰ ਦੀਵਾਰੀ ਹਲੇ ਨਹੀਂ ਟੱਠੀ। ਜਦੋਂ ਉਹ ਚਾਰ ਦੀਵਾਰੀ ਦੇ ਵਿੱਚ ਰਹਿੰਦਾ ਸਿੱਖ ਭਾਵੇਂ ਅੰਦਰੋਂ ਜਰਜਰਾ ਹੋ ਗਿਆ, ਜਦੋਂ ਗੁਰੂ ਦੇ ਸ਼ਬਦ ਦੀ ਤਾਰ ਗੂੰਜਦੀ ਆ ਤਾਂ ਇਹ ਉਹ ਚਾਹੇ ਉਹ ਸ਼ਰਾਬੀ ਹੈ, ਚਾਹੇ ਉਹ ਕਰਪਟ ਹੈ, ਚਾਹੇ ਉਹ ਬਿਜ਼ਨਸ ਮਾਈਂਡਡ ਹੈ, ਕੋਈ ਵੀ ਹੈ, ਉਹ ਤਾਰ ਜਦੋਂ ਉਹਨੂੰ ਟਣਕਾਉਂਦੀ ਆ ਨਾ ਗੁਰੂ ਦੇ ਪਿਆਰ ਦੀ, ਤਾਂ ਫਿਰ ਉਹ ਜਿਹੜਾ ਹੈਗਾ ਉਹ ਸਪਸ਼ਟ ਆ ਜਾਂਦਾ ਹੈਗਾ। ਸੋ ਇਸ ਲਈ ਗੁਰੂ ਦਾ ਜਿਹੜਾ ਸਿੱਖ ਹੈ, ਜਿਹੜਾ ਪੰਥ ਹੈ, ਉਹ ਜਾਗਦਾ। ਬਾਦਲ ਕਿਆਂ ਨੂੰ ਜਿਸ ਤਰ੍ਹਾਂ ਉਹਨਾਂ ਨੇ ਲਾਇਆ, ਔਰ ਬਾਦਲ ਕੇ ਇਹ ਵੀ ਸਪਸ਼ਟ ਸ਼ਬਦਾਂ ਵਿੱਚ ਸਮਝ ਲੈਣ ਵੀ ਪੰਥ ਇੰਨੀ ਛੇਤੀ ਉਹਨਾਂ ਨੂੰ ਪ੍ਰਵਾਨ ਆ ਜਿਹੜਾ ਨਹੀਂ ਕਰੇਗਾ। ਪੰਥ ਨੂੰ ਸਮਝ ਆ ਗਿਆ ਵੀ ਧਰਮ ਦਾ ਨਾਂ ਲੈ ਕੇ ਰਾਜਨੀਤੀ ਕਰਨ ਵਾਲੇ ਪੂਰੀ ਤਰ੍ਹਾਂ ਲੱਠ ਮਾਰ ਨੇ ਔਰ ਕਰਪਸ਼ਨ ਵਿੱਚ ਗਰਸੇ ਹੋਏ ਨੇ, ਜਾਂ ਆਪਾਂ ਕਹਿ ਸਕਦੇ ਹਾਂ ਵੀ ਪੋਲੀਟੀਕਲ ਐਂਡ ਸੋਸ਼ਲ ਕਰਪਸ਼ਨ ਉਹਨਾਂ ਨੇ ਕਰੀ ਆ, ਸਿਰਫ ਨੌ ਪੰਥ ਦਾ ਲਿਆ ਤੇ ਪੰਥ ਹੁਣ ਜਾਗ ਗਿਆ ਹੋਇਆ। ਸੋ ਪੰਥ ਹੁਣ ਤੁਸੀਂ ਦੇਖੋ, ਇਕਬਾਲ ਸਿੰਘ ਝੁੰਦਾਂ ਵਾਲੀ ਕਮੇਟੀ ਦੇ ਨੱਬੇ ਪਰਸੈਂਟ ਵਰਕਰਾਂ ਨੇ ਇਹ ਕਿਹਾ ਹੈਗਾ ਵੀ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਐਂਡ ਬਾਦਲ ਪਰਿਵਾਰ ਆ ਜਿਹੜਾ, ਉਹ ਪੰਥ ਦੇ ਮੁੱਦਿਆਂ ਤੋਂ ਮੂੰਹ ਮੋੜ ਚੁੱਕਿਆ। It means Akali Dal ਦਾ ਨੱਬੇ ਪਰਸੈਂਟ ਹਿੱਸਾ ਜਿਹੜਾ ਇਹ ਚੇਤਨ ਹੈਗਾ, ਉਹਨੂੰ ਪਤਾ ਹੈ ਵੀ ਅਸਲ ਮਰਜ਼ ਕਿੱਥੇ ਹੈਗੀ ਹੈ।
ਉਹ ਚੇਤਨ ਹੈ, ਪਰ ਉਹੀ ਹੈ ਕਿ ਖੁੱਲ ਕੇ ਤਾਂ ਨਹੀਂ ਆਉਂਦੇ ਵੀ ਕਿਤੇ ਨਾ ਕਿਤੇ ਤਾਰ ਜੋੜੇ ਹੋਏ ਨੇ ਜਾਂ ਕੰਮ ਲੈਣੇ ਹੁੰਦੇ ਜਾਂ ਲੋਕਲ ਮਸਲੇ ਜਿਹੜੇ ਨੇ ਉਹ ਭਾਰੀ ਹੋ ਜਾਂਦੇ ਨੇ।
ਹਾਂਜੀ ਹਾਂਜੀ। ਸੋ ਇਹ ਹੈਗਾ ਵੀ ਪੰਥ ਵਿੱਚ ਦਰਦ ਹੈ, ਪੰਥ ਵਿੱਚ ਸੋਝੀ ਵੀ ਹੈ। ਕੋਈ ਇੱਕ ਵੀ ਲੀਡਰ ਇਸ ਸੋਝੀ ਨੂੰ ਸੰਭਾਲ ਗਿਆ, ਇੱਕ ਚੈਨਲਾਈਜ਼ ਕਰ ਗਿਆ ਇੱਕ ਚੰਗੇ ਰਾਹ ਵਿੱਚ, ਤਾਂ ਪੰਥ ਆ ਜਿਹੜਾ ਆਪਾਂ ਪਹਿਲਾਂ ਵੀ ਕਿਹਾ ਵੀ, ਕਿਉਂਕਿ ਸਿਰਫ ਇਹੀ ਨਹੀਂ ਹੈਗਾ ਵੀ ਚਲੋ ਵੀ ਰਾਜਨੀਤਿਕ ਤੌਰ ਤੇ ਅਸੀਂ ਪੰਥ ਨੂੰ ਦੇਖ ਰਹੇ ਹੈਗੇ ਆ, ਪੰਥ ਦੀਆਂ ਬਹੁਤ ਸਾਰੀਆਂ ਬਾਈਫਰਕੇਸ਼ਨਸ ਹੈਗੀਆਂ। ਰਾਜਨੀਤਿਕ ਪਿੜ ਦੁਸ਼ਮਣ ਲਈ ਖਾਲੀ ਛੱਡਣਾ ਵੀ ਕੋਈ ਸਿਆਣਪ ਨਹੀਂ ਹੁੰਦੀ।
ਜੀ।
ਸੋ ਪੋਲੀਟੀਕਲੀ ਜੇ ਪੰਥ ਇਸ ਤਰ੍ਹਾਂ ਜਾਗਦਾ ਰਿਹਾ ਤਾਂ ਬਾਦਲ ਕੇ ਇਹ ਸੋਚ ਲੈਣ ਵੀ ਉਹਨਾਂ ਦਾ ਕੋਈ ਭਵਿੱਖ ਨਹੀਂ ਹੈਗਾ। ਜੇ ਪੰਜ ਮੈਂਬਰੀ ਕਮੇਟੀ ਵਾਲੇ ਵੀ ਸਾਰਾ ਸੰਗਠਨ ਬਣਾ ਕੇ ਬਾਦਲ ਕੇ ਵਾਲੇ ਰਾਹ ਪੈਣਗੇ ਤਾਂ ਪੰਥ ਇਹਨਾਂ ਨੂੰ ਵੀ ਲਪੇਟਣ ਲੱਗੇ ਬਹੁਤੀ ਦੇਰ ਨਹੀਂ ਲਾਏਗਾ। ਸੋ ਪੰਥ ਸੁਚੇਤ ਹੈਗਾ। ਦੁਬਿਧਾ ਕਈ ਵਾਰ ਕ੍ਰੀਏਟ ਹੁੰਦੀ ਹੈਗੀ ਆ, ਪਰ ਹੁਣ ਸੋਸ਼ਲ ਮੀਡੀਆ ਦੇ ਆਉਣ ਨਾਲ ਕਿਉਂਕਿ ਇੱਕਦਮ ਹਾਲਾਤ ਸਾਹਮਣੇ ਆ ਜਾਂਦੇ ਹੈਗੇ ਆ, ਸੋ ਉਸ ਕਰਕੇ ਪੰਥ ਵਿੱਚ ਚੇਤਨਤਾ ਹੈ। ਉਸ ਚੇਤਨਤਾ ਨੂੰ ਸਿਰਫ ਚੈਨਲਾਈਜ਼ ਕਰਨ ਲਈ ਇੱਕ ਲੀਡਰ ਚਾਹੀਦਾ, ਸੰਤ ਜਰਨੈਲ ਸਿੰਘ ਵਰਗਾ, ਤੇ ਸਾਰੀ ਜਿਹੜੀ ਹੈਗੀ ਆ ਐਨਰਜੀ ਚੈਨਲਾਈਜ਼ ਹੋ ਜਾਏਗੀ।
ਜੀ ਬਿਲਕੁਲ ਜੀ, ਔਰ ਐਨਰਜੀ ਹੀ ਚੈਨਲਾਈਜ਼ ਕਰਨ ਦੀ ਲੋੜ ਹੈਗੀ ਆ, ਭਾਵੇਂ ਕਿ ਪ੍ਰੋਗਰਾਮ ਛੋਟੇ-ਛੋਟੇ ਹੋਣ। ਆਪਾਂ ਦੇਖਿਆ ਕਿ ਉੱਥੇ ਚਾਹੇ ਨੌਜਵਾਨੀ ਹੋਵੇ ਜਾਂ ਉਹਨਾਂ ਦੇ ਵਿੱਚ ਜੋਸ਼ ਜਿਹੜਾ ਹੈ ਦੇਖਣ ਨੂੰ ਜਿਹੜਾ ਮਿਲਦਾ ਹੈਗਾ ਹੈ, ਤੇ ਉਮੀਦ ਕਰਦੇ ਹਾਂ ਕਿ ਇਸ ਦੇ ਵਿੱਚੋਂ ਵੀ ਕੁਛ ਨਾ ਕੁਛ ਨਿਕਲੇ ਜਿਸ ਦੇ ਨਾਲ ਕਿ ਜਿਹੜਾ ਕੌਮ ਦਾ ਕੁਛ ਭਲਾ ਜਿਹੜਾ ਹੈ ਉਹ ਹੋ ਸਕੇ।